ਅੱਗੇ ਦੀ ਮੈਂ ਤੁਹਾਨੂੰ ਕਹਿੰਦੇ ਤੋ ਹੀ ਹਾਂ ਉਹ ਇੱਥੇ ਕਰਕੇ ਦਿੱਤੀ ਹੈ ਭਈ 2 ਦਸੰਬਰ 2024 ਨੂੰ ਜਦੋਂ ਕਾਲਤਨ ਸਾਹਿਬ ਨੇ ਫੈਸਲਾ ਕੀਤਾ ਸੀ ਭਈ ਆਪਣੇ ਬਕਾਇਦਾ ਇੱਕ ਕਮੇਟੀ ਬਣਾਈ ਸੱਤ ਮੈਂਬਰੀ ਕਮੇਟੀ ਬਈ ਉਹ ਤੋਂ ਪਹਿਲਾਂ ਸੁਖਬੀਰ ਨੇ ਆਪਣੇ ਸਾਰੇ ਗੁਨਾਹ ਮੰਨੇ ਤੇ ਉਹ ਸਜਾ ਵੀ ਲਈ ਤੇ ਇਸਾਤ ਮੈਂਬਰ ਕਮੇਟੀ ਬਣਾਏ ਵੀ ਇਹ ਭਰਤੀ ਕਰੂਗੀ ਤੇ ਇਹਦੀ ਭਰਤੀ ਤੇ ਬਾਅਦ ਜੋ ਵੀ ਪ੍ਰਧਾਨ ਬਣੂਗਾ ਜੋ ਵੀ ਅਕਾਲੀ ਦਲ ਦਾ ਸਟਰਕਚਰ ਹੋਊਗਾ ਤਿਆਰ ਹੋਊਗਾ ਪਰ ਇਸ ਗੱਲ ਤੋਂ ਵੀ ਸੁਖਬੀਰ ਭੱਟ ਗਿਆ ਦੋ ਮੈਂਬਰ ਉਹਦੇ ਜਿਹੜੇ ਸਨ ਤਾਂ ਮੈਂ ਤੇਬੜੋਂ ਗਰ ਉਹ ਭੱਜ ਗਏ ਪੰਜ ਮੈਂਬਰ ਰਹਿ ਗਏ ਸਿੰਘ ਸਾਹਿਬ ਕਾਲਕਤੱਬ ਸਾਹਿਬ ਦਾ ਹੁਕਮ ਹੋਇਆ ਵੀ ਕੋਈ ਗੱਲ ਨਹੀਂ ਉਹ ਦੋ ਭੱਜ ਗਏ ਤੁਸੀਂ ਪੰਜ ਜਿਹੜੇ ਮੈਂਬਰ ਉਹ ਭਰਤੀ ਕਰੋ ਮੈਂ ਕਿਉਂਕਿ ਘਰ ਬੈਠਾ ਸੀਗਾ ਮੈਂ ਫੈਸਲਾ ਕੀਤਾ ਵੀ ਜੋ ਮੈਂ ਚਾਹੁੰਦਾ ਸੀਗਾ ਵੀ ਇਹ ਪਰਿਵਾਰ ਨੇ ਇੰਨੇ ਗੁਦਾ ਕੀਤੇ ਨੇ ਅਕਾਲ ਤਖਤ ਸਾਹਿਬਾਂ ਦੇ ਬਣ ਗਿਆ ਤੇ ਮੇਰਾ ਹੁਣ ਕੋਈ ਇਹਨਾਂ ਨਾਲ ਝਗੜਾ ਨਹੀਂ ਆ ਜਿਹੜੀ ਭਰਤੀ ਹੋਊਗੀ ਮੈਂ ਵੀ ਅਕਾਲੀ ਦਲ ਦਾ ਸਾਥ ਦਊਂਗਾ ਪੰਜ ਮੈਮਰੀ ਜਿਹੜੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ ਆਪਣੇ ਹਲਕੇ 'ਚ ਮੈਂ ਉਹਨਾਂ ਦੀ ਕਮੇਟੀ ਆਪਣੇ ਭਰਤੀ ਦਾ ਕੰਮ ਸ਼ੁਰੂ ਕੀਤਾ ਔਰ ਲੋਕਾਂ ਨੇ ਬਹੁਤ ਸਾਰਾ ਮਦਦ ਹਜ਼ਾਰਾ ਦਿੱਤਾ ਭਈ ਅਸੀਂ ਚਾਹੁੰਦੇ ਸੀ ਭਈ ਇਹ ਜੋ ਕਾ ਤਖਦਾ ਹੁਕਮਾ ਉਹਨੂੰ ਮੰਨਿਆ ਜਾਵੇ ਉਹ ਉਹਨਾਂ ਜਿਹੜੀ ਪੰਜ ਮੈਂਬਰੀ ਕਮੇਟੀ ਆ ਜਿਹੜੇ ਪੰਜ ਮੈਂਬਰ ਨੇ ਉਹਨਾਂ ਨੇ ਸਾਰੇ ਪੰਜਾਬ ਨੂੰ ਵੰਡ ਕੇ ਜਿਹੜੀ ਬੀਬੀ ਸਾਡੀ ਸਤਵੰਤ ਕੌਰ ਆ ਪੰਜ ਮੈਂਬਰੀ ਕਮੇਟੀ ਦੀ ਉਹਨੂੰ ਮਾਝੇ ਦਾ ਇੰਚਾਰਜ ਲਾ ਦਿੱਤਾ ਤੇ ਮਾਝੇ ਦੇ ਜਿੰਨੇ ਵੀ ਹਲਕੇ ਆ ਬੀਬੀ ਸਤਵੰਤ ਕੌਰ ਹਰ ਹਲਕੇ ਜਾਊਗੀ ਤੇ ਜਿਹੜੀ ਅਸੀਂ ਭਰਤੀ ਕੀਤੀ ਆ ਜਿਹੜੇ ਅਸੀਂ ਡੈਲੀਗੇਟ ਬਣਾਏ ਨੇ ਉਹਨਾਂ ਨੂੰ ਸਬੋਧਨ ਕਰੂ ਕਿ ਉਹਦੇ ਬਾਅਦ ਉਹ 11 ਜੁਲਾਈ ਨੂੰ ਇਕੱਠ ਕਰਨਗੇ ਡੈਲੀਗੇਟਸ ਸਟੇਟ ਡੈਲੀਗੇਟ ਚੁਣ ਕੇ ਤੇ ਉਹਦੇ ਚ ਫੈਸਲਾ ਕਰਨਗੇ ਵੀ ਜਿਹੜਾ ਸ਼੍ਰੋਮਣੀ ਅਕਾਲ ਜਿਹੜਾ ਹੁਣ ਅਕਾਲੀ ਦਲ ਬਣੂ ਉਹਦਾ ਪ੍ਰਧਾਨ ਕਦੋਂ ਕੌਣ ਬਣੂਗਾ ਜੋ ਤਾਂ ਪ੍ਰਧਾਨ ਦਾ ਫੈਸਲਾ ਹੋ ਗਿਆ ਫਿਰ ਉਹ ਆਪ ਉਹ ਪ੍ਰਧਾਨ ਹੀ ਆਪਣਾ ਜਿਲ੍ਹਾ ਪ੍ਰਧਾਨ ਸਰਕਲ ਪ੍ਰਧਾਨ ਉਹ ਤਾਂ ਫੈਸਲਾ ਕਰੂਗਾ ਉਸ ਸੰਬੰਧ ਵਿੱਚ ਬੀਬੀ ਚਤਵੰਤ ਸਾਡੇ ਕੋਲ 28 ਜੁਲਾਈ ਨੂੰ ਇੱਥੇ ਆ ਰਹੇ ਨੇ ਉਹਨਾਂ ਦਾ ਅਸੀਂ ਜਿਹੜੇ ਆਪਣੇ ਡੈਲੀਕੇਟ ਨੇ ਵਰਕਰਸ ਹੈ ਬਰਨਾ ਉਹਨਾਂ ਦਾ ਘਟ ਕੇਸੀ ਪੈਲਸ ਆਪਰੇ ਸ਼ਹਿਰ ਦੇ ਵਿੱਚ ਰੱਖਿਆ ਤੇ ਮੈਂ ਇਹੋ ਹੀ ਤੁਹਾਨੂੰ ਬੇਨਤੀ ਕਰ ਰਹੀ ਸੀ ਕਿ ਤੁਹਾਡੀ ਬਦਲ ਨਾਲ ਇਹ ਗੱਲ ਹੋਰ ਲੋਕਾਂ ਤੱਕ ਪਹੁੰਚ ਸਕਦੀ ਹੈ ਇਹ ਗੱਲ ਪਹੁੰਚੇ ਤੇ ਆਪਾਂ ਜਿੱਦਾਂ ਵੀ ਉਹ ਹੁਕਮ ਕਰਨਗੇ ਉਹ ਆਪਾਂ ਇਸ ਤਰ੍ਹਾਂ ਚੜਾਣਾ ਇਸ ਕਰਕੇ ਤੁਹਾਨੂੰ ਬੁਲਾਇਆ ਹੈ ਕਿ ਜਿਹੜੀ 28 ਤਰੀਕ ਦਾ ਉਹਨਾਂ ਨੇ ਆਪਣੇ ਮੈਂਬਰ ਨੇ ਆਰਾ ਆਪਾਂ ਜਿਹੜੇ ਭਰਤੀ ਕੀਤੇ ਡੈਲੀਕੇਟਸ ਨੇ ਉਹਨਾਂ ਨੂੰ ਬਣਾ ਅਰੇ ਬੀਬੀ ਸੁਤੰਤ ਕੌਰ ਉਹਨਾਂ ਦੇ ਹੋਰ ਮੈਂਬਰ ਵੀ ਜਾ ਰਹੇ ਇਹ ਕਿਉਂਕਿ ਉਹਨਾਂ ਨੇ ਪੰਜਾਬ ਦੇ 117 ਹਲਕੇ ਦੇ ਜੇ ਉਹਨਾਂ ਥਾਰਿਆਂ ਨੇ ਪੰਜਾਬ ਦੇ ਹਰ ਇੱਕੇ ਬੰਡੇ ਆ ਇਹ ਜਿਹੜਾ ਮੱਝ ਹੈ ਕਿ ਬੀਬੀ ਸੁਤੰਤ ਕੌਰ ਪौरा ਇਸ ਕਰਕੇ ਕੱਲੀ ਆਉਗੂ ਕਿਉਂਕਿ ਸਾਰੇ ਪੰਜਾਬ ਦੇ ਵੱਖ-ਵੱਖ ਹਲਕਿਆਂ ਚੋਂ ਮੈਂਬਰ ਜਾ ਰਹੇ ਨੇ ਤੇ ਇਸ ਤਰ੍ਹਾਂ ਵਿਕਾਸ ਕਰਾ ਹਰ ਕਾਇਨਾਲ ਨੂੰ ਡੈਲੀਗੇਟਰੀ ਚੁਣ ਕੀਤੀ ਜਾਂ ਉਸ ਤੋਂ ਚੁਣ ਕੇ ਚੁਣਿਆਂਗੇ ਹਾਂ ਜੀ ਹਰ ਇੱਕ ਨਾਲ ਦੇ ਵਿੱਚ ਡੈਲੀਗੇਟ ਚੁਣੇਗੇ ਜਾਂ ਆਪਣੇ ਚੁਣਗੇ ਉਸ ਆਖੇ ਨਾਲ ਦਾ ਇਹ ਆ ਵਿੱਚ ਜਿੰਨੀਆਂ ਸਾਨੂੰ ਕਾਪੀਆਂ ਮਿਲੀਆਂ ਸਨ ਇੱਕ ਕਾਪੀ ਚ 100 ਆਪਣੇ ਵਰਕਰ ਅਸੀਂ ਲੈਏ ਸਨ ਤੇ ਜਿਹੜੇ ਕਾਪੀ ਦਾ ਜਿਹਨੇ ਕਾਪੀ ਭਰੀ ਆ ਉਹ ਸਾਡਾ ਸਰਕਲ ਡੈਲੀਗੇਟ ਹੋਊਗਾ ਇਹ ਆਪਾਂ 200 ਕਾਪੀ ਭਰੀਆਂ ਤੇ 200 ਸਰਕਲ ਡੈਲੀਗੇਟ ਸਾਡੇ ਇਹ ਨਾਲੇ ਦੇ ਹੋਣਗੇ ਇਹਨਾਂ ਸਰਕਲ ਡੈਲੀਗੇਟਾਂ ਚ ਸਟੇਟ ਡੈਲੀਗੇਟ ਚੁਣੇ ਜਾਣਗੇ ਇਹਨਾਂ ਸਰਕਲ ਡੈਲੀਗੇਟਾਂ ਚ ਜਿਲ੍ਹੇ ਦੇ ਡੈਲੀਗੇਟ ਚੁਣੇ ਜਾਣਗੇ ਤੁਸੀਂ ਹਲਕੇ ਦੀ ਅਗਵਾਈ ਕਰੋਗੇ ਹੁਣ ਪੰਜ ਮੈਂਬਰ ਕਮੇਟੀ ਨਾਲ ਜੀ ਤੁਹਾਡੇ ਵੱਲੋਂ ਅਗਵਾਈ ਕੀਤੀ ਜਾਵੇਗੀ ਉਹਦੇ ਸਮੇਂ ਦੇ ਵਿੱਚ ਜਿਵੇਂ ਆਉਣਗੇ ਇਲੈਕਸ਼ਨਾਂ ਦੀ 날ੀਆਂ ਤੁਸੀਂ ਪੰਜ ਮੈਂਬਰ ਕਮੇਟੀ ਅਗਵਾਈ ਕਰੋਗੇ ਬਾਅਦਾਂ ਜਦੋਂ

ਦਾ ਲੜਾ ਦੀ ਜ਼ਿੰਮੇਵਾਰੀ ਤੁਸੀਂ ਹੀ ਪਾਉਗੇ ਕਿਉਂਕਿ ਹੋਰ ਵੀ ਕਿਸੇ ਦੇ ਆਸ赖ਦਾ ਸਕੀ ਮੈਂ ਵੇਖੋ ਜਿਹੜੀ ਡਿਊਟੀ ਸੀਗੀ ਡੈਲੀਕੇਟ ਬਣਾ ਦੇ ਉਹ ਮੈਂ ਕਰ ਦਿੱਤੀ ਹੈ ਹਜੇ ਬਾਕੀ ਡਿਪੈਂਡ ਕਰਦਾ ਹੈ ਜਰਾ ਪ੍ਰਧਾਨ ਬਣੂਗਾ ਜਿੰਨੂੰ ਵੀ ਸੇਵਾ ਦੇਵਾਂਗਾ ਕਰ ਲਵਾਂ ਮੈਂ ਜਿੰਨੂੰ ਵੀ ਸੇਵਾ ਮਿਲੂਗੀ ਉਹਦੇ ਨਾਲ